ਮੁੱਖ ਮੰਤਰੀ ਪੰਜਾਬ ਵੱਲੋਂ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਤਣਾਅਪੂਰਨ ਹਾਲਾਤ ਹੋਣ ਤੋਂ ਬਾਅਦ ਲੋਕਾਂ ਨੂੰ ਹੌਸਲਾ ਦੇਣ ਅਤੇ ਲੋਕਾਂ ਦੇ ਵਿੱਚ ਸਰਕਾਰ ਲੋਕਾਂ ਦੇ ਵਿੱਚ ਪਹੁੰਚਣ ਲਈ ਦੋ ਦੋ ਕੈਬਨਿਟ ਮੰਤਰੀਆਂ ਦੀ ਡਿਊਟੀ ਲਾਈ ਗਈ ਹੈ ਅਤੇ fazilka ਜ਼ਿਲ੍ਹੇ ਵਿੱਚ ਲੱਗੀ ਡਿਊਟੀ ਤਰਨਜੀਤ ਸਿੰਘ ਸੋਹਦ ਅਤੇ ਮੈਡਮ ਬਲਜੀਤ ਕੌਰ ਕੈਬਨਿਟ ਮੰਤਰੀ ਅੱਜ ਬਾਜ਼ਾਰਾਂ ਵਿੱਚ ਪੁੱਜੇ। ਉਹਨਾਂ ਦੇ ਨਾਲ fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ, ਬੱਲੂਆਣਾ ਤੋਂ ਵਿਧਾਇਕ ਗੋਲਡੀ ਮੁਸਾਫਰ ਅਤੇ ਅਬੋਹਰ ਤੋਂ ਹਲਕਾ ਇੰਚਾਰਜ ਅਰੁਣ ਨਾਰੰਗ ਮੌਜੂਦ ਰਹੇ। ਉਹਨਾਂ ਦੇ ਨਾਲ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ ਦੋਨਾਂ ਮੰਤਰੀਆਂ ਵੱਲੋਂ ਬਾਜ਼ਾਰ ਵਿੱਚ ਘੁੰਮਿਆ ਗਿਆ ਅਤੇ ਬਾਜ਼ਾਰ ਦੇ ਦੁਕਾਨਦਾਰਾਂ ਅਤੇ ਬਾਜ਼ਾਰ ਵਿੱਚ ਆਏ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਆਪਦੀ ਸਰਕਾਰ ਹੈ, ਆਪਦੇ ਲੋਕਾਂ ਵੱਲੋਂ ਚੁਣੀ ਗਈ ਹੈ ਅਤੇ ਇਸ ਤਣਾਅਪੂਰਨ ਸਥਿਤੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਰੇਕ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਹੈ ਅਤੇ ਹਰੇਕ ਮਦਦ ਦੇਣ ਲਈ ਤਿਆਰ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਲੋਕਾਂ ਨੂੰ ਸਰਕਾਰ ਦੇ ਹਦਾਇਤਾਂ ਦਾ ਪਾਲਣਾ ਕਰਨਾ ਚਾਹੀਦੀ ਹੈ ਅਤੇ ਨਾਲ ਹੀ ਦੇਸ਼ ਦੀ ਆਰਮੀ ਅਤੇ ਫੌਜ ਦਾ ਸਹਿਯੋਗ ਕਰਨਾ ਚਾਹੀਦਾ ਹੈ। ਇਸ ਮੌਕੇ ਸਰਹੱਦ 'ਤੇ ਵਸੇ ਲੋਕਾਂ ਨੇ ਮੰਤਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇੱਥੇ ਰਹਿੰਦੇ ਹਨ ਅਤੇ ਫੌਜ ਉਹਨਾਂ ਦੀ ਆਪਣੀ ਹੈ ਅਤੇ ਪੰਜਾਬ ਸਰਕਾਰ ਵੱਲੋਂ ਜੋ ਉਹਨਾਂ ਲਈ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਕਾਬਲੇ ਤਾਰੀਫ ਹੈ। ਜਿਸ ਤੋਂ ਬਾਅਦ ਬੋਲਦੇ ਹੋਏ ਦੋਨਾਂ ਮੰਤਰੀਆਂ ਮੈਡਮ ਬਲਜੀਤ ਕੌਰ ਅਤੇ ਮੰਤਰੀ ਤਰਨਜੀਤ ਸਿੰਘ ਸੋਹਦ ਨੇ ਕੈਮਰੇ ਸਾਹਮਣੇ ਆ ਕੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਚ ਅ, ਸਾਰੇ ਮੇਰੇ ਨਾਲ ਐਮਐਲਏ ਸਾਹਿਬਾਨ ਖੜੇ ਨੇ ਔਰ ਮੰਤਰੀ ਸਾਹਿਬ ਤਰਨਪ੍ਰੀਤ ਸੋਹਦ ਜੀ ਆਏ ਆ। ਬੇਸਿਕਲੀ ਅਸੀਂ ਇਸ ਏਰੀਏ ਦੀ ਵਿਜ਼ਿਟ ਇਸ ਕਰਕੇ ਕਰਨ ਆਏ ਆ ਕਿ ਸਾਡੇ ਲੋਕਾਂ ਨੂੰ ਕੋਈ ਜੰਗ ਦੇ ਮਾਹੌਲ ਕਰਕੇ ਕਿਸੇ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦਾ ਇਹ ਮਤਲਬ ਨਹੀਂ ਕਿ ਕੋਈ ਅਸੀਂ ਡਰ ਦਾ ਮਾਹੌਲ ਕ੍ਰੀਏਟ ਕਰਨਾ ਹੈ, ਬਲਕਿ ਅਗਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਉਹਨੂੰ ਅਸੀਂ ਪੂਰੇ ਤਰੀਕੇ ਨਾਲ ਹੈਂਡਲ ਕਰ ਲਈਏ। ਸੋ ਅਸੀਂ ਹਸਪੀਟਲ ਵਿਜ਼ਿਟ ਕੀਤਾ, ਜਿਹਦੇ ਵਿੱਚ ਪੂਰੀ ਤਰ੍ਹਾਂ ਹਸਪੀਟਲ ਨੂੰ ਇਕਵਿਪਡ ਕੀਤਾ ਗਿਆ ਬੈੱਡਸ ਦੇ ਨਾਲ ਵੀ, ਔਰ ਜੋ ਇੱਥੇ ਮੇਰੀ ਐਸਐਮਓ ਸਾਹਿਬ ਨਾਲ ਗੱਲ ਹੋਈ ਹੈ, ਹਰ ਤਰ੍ਹਾਂ ਦੀ ਦਵਾਈ ਉਪਲਬਧ ਕਰਾਈ ਗਈ ਹੈ। ਉਸੇ ਤਰ੍ਹਾਂ ਹੀ ਬਲੱਡ ਬੈਂਕ ਨੂੰ ਪੂਰੀ ਤਰ੍ਹਾਂ ਸਫੀਸ਼ੀਐਂਟ ਕੀਤਾ ਗਿਆ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਅਸੀਂ ਜਾਨਾਂ ਬਚਾਉਣ ਤੇ ਕਨਸੈਂਟਰੇਟ ਕਰੀਏ। ਸੋ ਪੂਰੀ ਤਰ੍ਹਾਂ ਡਾਕਟਰਸ ਵੀ ਅਵੇਲੇਬਲ ਨੇ, ਸਟਾਫ ਨਰਸਿਸ ਵੀ ਨੇ, ਔਰ ਅਸੀਂ ਹਮੇਸ਼ਾ ਅ, ਨਾਲ ਰਹਾਂਗੇ। ਪੰਜਾਬ ਸਰਕਾਰ ਹਮੇਸ਼ਾ ਨਾਲ ਹੈ ਆਪਣੇ ਡਾਕਟਰਸ ਦੇ, ਜਿਹੜੇ ਸੇਵਾ ਕਰ ਰਹੇ ਨੇ ਲੋਕਾਂ ਦੀ, ਔਰ ਮਕਸਦ ਇਹੀ ਹੈ ਕਿ ਅਸੀਂ ਆਪਣੇ ਲੋਕਾਂ ਨੂੰ, ਬਾਰਡਰ ਤੇ ਰਹਿ ਰਹੇ ਲੋਕਾਂ ਨੂੰ ਜਿਹੜਾ ਸੁਰੱਖਿਅਤ ਵਾਤਾਵਰਨ।
ਪੂਰੀ ਸਮੂਹ ਟੀਮ ਹੈ, ਅ, ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਜੀ ਨਾਲ ਨੇ, ਸਾਡੇ ਐਮਐਲਏ ਸਾਹਿਬ ਜਲਾਲਾਬਾਦ ਤੋਂ ਗੋਲਡੀ ਜੀ, ਐਮਐਲਏ ਬੱਲੂਆਣਾ ਤੋਂ ਤੇ ਐਮਐਲਏ ਸਾਡੇ ਅ, fazilka ਤੋਂ, ਸਾਰੇ ਜਣੇ ਅਬੋਹਰ ਤੋਂ ਸਾਰੇ ਜਣੇ ਨਾਲ ਨੇ। ਔਰ ਅੱਜ ਅਸੀਂ ਉਰੇ ਵਿਜ਼ਿਟ ਕਰਨ ਆਏ ਸੀ, ਇਹ ਦੇਖਣ ਆਏ ਸੀ ਕਿ ਜਿਵੇਂ ਤੁਸੀਂ ਜਾਣਦੇ ਹੋ ਮਾਹੌਲ ਬੜਾ ਸੈਂਸਿਟਿਵ ਚੱਲ ਰਿਹਾ ਹੈ ਤੇ ਅਸੀਂ ਬਾਰਡਰ ਦੇ ਉੱਤੇ ਖੜ੍ਹੇ ਹਾਂ ਇਸ ਸਮੇਂ ਵੀ ਅ, ਪ੍ਰਮਾਤਮਾ ਤੋਂ ਸੁੱਖ ਮੰਗਦੇ ਹਾਂ ਅਸੀਂ ਵੀ ਦੋਵੇਂ ਪਾਸੇ ਸ਼ਾਂਤੀ ਰਵੇ, ਪਰ ਜੇਕਰ ਕੋਈ ਇਹੋ ਜਿਹਾ ਅਣਸੁਖਾਵਾਂ ਮਾਹੌਲ ਬਣਦਾ ਹੈ ਪਰ ਅਸੀਂ ਫਿਰ ਉਹਦੀ ਤਿਆਰੀ ਦੇ ਲਈ ਅੱਜ ਕੰਪਲੀਟ ਦੇਖਣ ਆਏ ਸੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਜਿਹੜੀ ਕੈਬਨਿਟ ਦੀ ਮੀਟਿੰਗ ਲੱਤੀ ਸੀ, ਉਹਦੇ 'ਚ ਸਪੈਸ਼ਲ ਇਸ ਚੀਜ਼ ਨੂੰ ਇੰਸ਼ੋਰ ਕੀਤਾ ਸੀ ਕਿ ਸਾਡੇ ਸਾਰੇ ਕੈਬਨਿਟ ਮਿਨਿਸਟਰਸ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਣਗੇ ਤੇ ਜ਼ਿਲ੍ਹਿਆਂ 'ਚ ਜਾ ਕੇ, ਖਾਸ ਕਰ ਬਾਰਡਰ ਏਰੀਆਜ਼ ਦੇ ਵਿੱਚ ਜਾ ਕੇ ਵਿਜ਼ਿਟ ਕਰਨਗੇ ਕਿ ਸਾਡੇ ਕੋਲ ਤਿਆਰੀ ਪੂਰੀ ਹੈ। ਸੋ ਅੱਜ ਅਸੀਂ ਜਦੋਂ ਉਰੇ ਵਿਜ਼ਿਟ ਕਰਨ fazilka 'ਚ ਆਏ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਉਰੇ ਅਸੀਂ ਜਿਹੜੇ ਬੈੱਡ ਨੇ ਉਹ ਵੇਕੈਂਟ ਰੱਖੇ ਨੇ, ਖਾਲੀ ਬੈੱਡ ਰੱਖੇ ਨੇ, ਤਾਂ ਜੋ ਜੇ ਕੱਲ੍ਹ ਨੂੰ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਅਸੀਂ ਇਮੀਡੀਏਟਲੀ ਆਪਣੇ ਪੇਸ਼ੈਂਟਸ ਨੂੰ ਸੰਭਾਲ ਸਕੀਏ। ਇਸ ਤੋਂ ਇਲਾਵਾ ਸਾਡੇ ਕੋਲ ਡਰੱਗਸ ਜਿਹੜੇ, ਜਿਹਨੂੰ ਆਪਾਂ ਕਹਿੰਦੇ ਆ ਦਵਾਈਆਂ, ਸਾਡੇ ਕੋਲ ਸਾਰੀਆਂ ਦਵਾਈਆਂ ਦਾ, ਜਿਵੇਂ ਤੁਸੀਂ ਦੇਖ ਕੇ ਆਏ ਹੋ, ਸਟਾਕ ਦੇ ਵਿੱਚ ਸਾਰਾ ਸਾਡੇ ਕੋਲ ਦਵਾਈਆਂ ਦਾ ਸਟਾਕ ਜਿਹੜਾ ਅਵੇਲੇਬਲ ਹੈ। ਡਾਕਟਰਸ ਨੇ ਜਿਹੜੇ ਸਾਡੇ, ਸਾਡਾ ਪੂਰਾ ਐਡਮਿਨਿਸਟ੍ਰੇਟਿਵ ਸਟਾਫ ਹੈ, ਸਾਡਾ ਪੁਲਿਸ ਸਟਾਫ ਹੈ, ਸਾਰੇ ਦਾ ਸਾਰਾ ਔਨ ਟੋਜ਼ ਹੈ ਔਰ ਚੌਵੀ ਚੌਵੀ ਘੰਟੇ ਦੀ ਡਿਊਟੀ ਦੇ ਰਹੇ ਨੇ without any single moment leave, ਇੱਕ ਸਕਿੰਟ ਦੀ ਵੀ ਲੀਵ ਤੋਂ ਬਿਨਾਂ ਚੌਵੀ ਆਵਰਸ ਡਿਊਟੀ ਦੇ ਰਹੇ ਹੈ। ਸੋ ਇਸੇ ਚੀਜ਼ ਨੂੰ ਇੰਸ਼ੋਰ ਕਰਨਾ ਹੈ ਕਿ ਪਰਮਾਤਮਾ ਨਾ ਚਾਹੇ ਵੀ ਕਿਸੇ ਵੀ ਕਿਸਮ ਦਾ ਕੁਛ ਇਹੋ ਜਿਹਾ ਹੋਵੇ, ਕਿਉਂਕਿ ਇਹ ਸੈਂਸਿਟਿਵ ਜ਼ੋਨ ਦੇ ਵਿੱਚ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਜਣਿਆਂ ਨੇ ਇਹਨੂੰ ਵਿਜ਼ਿਟ ਕਰਕੇ ਇਹੀ ਇੰਸ਼ੋਰ ਕੀਤਾ ਵੀ ਉਹਦੇ ਸਾਰੀਆਂ ਫੈਸਿਲਿਟੀਜ਼ ਨੇ ਜਿਹੜੀਆਂ available। Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।